Palm trees swaying with the ocean as my guide.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਸਾਰੇ ਠੀਕ ਹੋ ਜੀ? ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ ਦੀ। ਬਹੁਤ ਕੰਮ ਔਖਾ ਚੱਲ ਰਿਹਾ ਵਾ ਤੇ ਸਵਾਗਤ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਤੇ ਵਲੌਗ ਸ਼ੁਰੂ ਕੀਤਾ ਹੈ ਤੇ ਪਰ ਮੀਂਹ ਜਿਹੜਾ ਵਾ ਬਹੁਤ ਹੈਵੀ ਪੈ ਰਿਹਾ ਵਾ, ਤੇ ਮਤਲਬ ਕਿ ਅੱਜ ਤੀਜਾ ਚੌਥਾ ਦਿਨ ਆ ਲਗਾਤਾਰ ਮੀਂਹ ਦਾ, ਤੇ ਬਹੁਤ ਜ਼ਿਆਦਾ ਮੀਂਹ, ਬੜਾ ਕੰਮ ਖਰਾਬ ਹੋਇਆ ਜੀ। ਤੇ ਮੀਂਹ ਫੇਰ ਤੇਜ਼, ਬਹੁਤ ਬਹੁਤ ਤੇਜ਼, ਰਾਤ ਦਾ ਹੀ ਪੈ ਰਿਹਾ ਮੀਂਹ, ਲਾ ਲਓ ਲਗਾਤਾਰ ਹੀ ਮੀਂਹ ਪਈ ਜਾਂਦਾ ਵਾ। ਦੇਖੋ ਕਿੰਨਾ ਤੇਜ਼ ਆ ਮੀਂਹ, ਬਹੁਤ ਤੇਜ਼ ਮੀਂਹ ਆ, ਬਸ ਇਹ ਹਟਿਆ ਹੀ ਨਹੀਂ ਮੀਂਹ। ਦੇਖੋ ਹਾਂ, ਮੀਂਹ ਨੇ ਹੱਦ ਕਰ ਦਿੱਤੀ ਹੈ, ਮੀਂਹ ਨੇ ਹੱਦ ਹੱਦ ਕੀ ਹੱਦ ਤੋਂ ਵੱਧ ਕਰ ਦਿੱਤੀ ਹੈ ਮੀਂਹ ਨੇ। ਕੀ ਬੰਦਾ ਕਰੇ ਹੁਣ? ਮਹਾਰਾਜ ਅੱਗੇ ਕਿਹਦਾ ਜ਼ੋਰ ਆ? ਕਿਸੇ ਦਾ ਜ਼ੋਰ ਨਹੀਂ ਮਹਾਰਾਜ ਅੱਗੇ, ਸੱਚੇ ਪਾਤਸ਼ਾਹ ਅੱਗੇ, ਗੁਰੂ ਸਾਹਿਬ ਅੱਗੇ ਕਿਸੇ ਦਾ ਜ਼ੋਰ ਨਹੀਂ। ਪਰ ਕੀ ਕਰ ਸਕਦਾ ਬੰਦਾ? ਆਪਾਂ ਤੇ ਅਰਦਾਸ ਕਰ ਸਕਦੇ ਮਹਾਰਾਜ ਅੱਗੇ, ਸੱਚੇ ਪਾਤਸ਼ਾਹ ਕਿਰਪਾ ਕਰੋ ਤੇ ਹੁਣ ਠੱਲ ਪਾਓ ਥੋੜ੍ਹਾ ਜਿਹਾ। ਤੁਸੀਂ ਕਰ ਸਕਦੇ ਆ ਮਹਾਰਾਜ ਜੀ, ਸੱਚੇ ਪਾਤਸ਼ਾਹ, ਤੁਸੀਂ ਕਰ ਸਕਦੇ ਆ ਜਿਹੜਾ ਕੰਮ ਕਰਨਾ। ਤੁਸੀਂ ਰਹਿਮਤ ਕਰੋ, ਸਾਰੇ ਜੀਅ ਜੰਤ ਤੇ ਮਿਹਰ ਭਰਿਆ ਹੱਥ ਰੱਖੋ। ਤੇ ਇੰਨਾ ਪਾਣੀ ਆਪਾਂ ਕਿੱਦਾਂ ਸਾਂਭਾਂਗੇ? ਕਿੱਥੇ ਸਾਂਭਿਆ ਜਾ ਰਿਹਾ ਪਾਣੀ ਇੰਨਾ? ਤੁਸੀਂ ਕਿਰਪਾ ਕਰੋ ਤੇ ਥੋੜ੍ਹਾ ਜਿਹਾ ਕੰਮ ਠੰਡਾ ਕਰੋ ਇਹਨਾਂ ਨੂੰ, ਇਹਨੂੰ ਇੰਨਾ ਤੇਜ਼ ਨਾ ਰੱਖੋ ਕੰਮ, ਤੇ ਸਾਰੇ ਆਪਣੇ ਜੀਅ ਜੰਤ ਤੇ ਮਿਹਰ ਭਰਿਆ ਹੱਥ ਰੱਖੋ। ਸੋਚੋ ਸੱਚੇ ਪਾਤਸ਼ਾਹ, ਤੁਹਾਨੂੰ ਜ਼ਿਆਦਾ ਪਤਾ ਏ। ਦੇਖੋ ਕਿੰਨਾ ਨੁਕਸਾਨ, ਝੁੱਗੀਆਂ ਸਾਰੀਆਂ ਡੁੱਬ ਗਈਆਂ, ਕਿੰਨਾ ਮੰਦਾ ਹਾਲ ਹੈ ਵਿਚਾਰਿਆਂ ਦਾ। ਦੇਖੋ, ਓ ਹੋ ਹੋ, ਇਹ ਮਲਸੀਆਂ ਮਲਸੀਆਂ ਨਗਰ ਦੇ। ਹਾਂ ਹਾਂ, ਵੇਖੋ, ਆਹ ਵੇ, ਆਹ ਕੀ ਬਣਿਆ। ਹੁਣ ਆਹ ਸਾਈਕਲ ਵੇ, ਸਾਈਕਲ ਡਿੱਬਿਆ ਆਹ।
ਬਹੁਤ ਮੰਦਾ ਹਾਲ ਹੈ, ਕੀ ਵਿਚਾਰੇ ਕਰਨਗੇ ਹੈ। ਆਹੋ, ਆ ਵੇਖੋ, ਅੱਗੇ ਉੱਪਰਲੀਆਂ ਤਰਪਾਲਾਂ ਦਿਖਣ ਡਈਆਂ ਉੱਪਰਲੀਆਂ। ਲੈ। ਉਹ ਟਰੱਕ ਅੱਧਾ ਡੁੱਬਾ ਟਰੱਕ, ਉਹ ਅੱਧਾ ਟਰੱਕ। ਬਸ। ਬੱਲੇ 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 ਬੱਲੇ, ਉਹ ਮੋਟਰਸਾਈਕਲ, ਹੋ ਹੋ, ਬੱਲੇ ਬੱਲੇ। ਉਹ ਇੱਕ ਮੁੰਡੇ, ਉਹ ਨਿਆਣੇ ਦੇ ਕਿੰਨੇ ਕਿੰਨੇ ਹੋਏ ਹੈ। ਦੇਖੋ ਪਾਣੀ। ਸ਼ਾਹਕੋਟ ਰੋਡ। ਟਰੈਕਟਰ ਲਈ ਫਿਰਦੇ ਭਈਏ। ਹੂੰ ਇਹ ਵੀ ਵਈ ਥੋੜਾ ਜਿਹਾ ਵਈ ਦਾ ਸਾਰੇ ਉਹ ਦੂਰ ਤੱਕ ਦੇ। ਹਾਂਜੀ, ਪਾਣੀ ਵੀ ਵਈ ਦਾ।
ਉਹ ਦੂਰ ਤੱਕ ਡੇਰੇ ਜਿਹੜੇ ਸਾਰੇ ਪਾਣੀ ਆ ਚੁੱਕਾ ਹੈ। ਅਲੱਗ ਅਲੱਗ ਬਹੁਤ। ਅਜੇ ਬੱਦਲ ਕਿੱਥੇ ਜਾਂਦਾ ਵਾ ਅਜੇ ਕਿੱਥੇ। ਹਾਂਜੀ,
ਬਾਲੇ ਚੱਕਿਆ ਗਿਆ ਕੰਮ।
ਇੱਥੋਂ ਪਾਣੀ ਸਿੱਧਾ ਆ ਗਿਆ। ਹਾਂਜੀ,
ਸਾਡੇ ਕਹਿੰਦੇ ਸੀ ਫੁੱਟ ਲੈ ਗਿਆ ਪਾਣੀ ਅੱਗਿਓਂ।
ਚੱਲ ਹਾਂ,
ਹਾਂਜੀ, ਸਤਿ ਸ਼੍ਰੀ ਅਕਾਲ ਜੀ ਭਾਜੀ। ਸਤਿ ਸ੍ਰੀ ਅਕਾਲ। ਮੈਂ ਕਿਹਾ ਦੇਖ ਕੇ ਆਉਨੇ ਆ।
ਅੱਛਾ
ਅਜੇ ਆਓ, ਸਿਰਫ ਦੋ ਇੰਚੀਆਂ ਪਾਣੀ ਲੱਥਾ ਵਾ।
ਉਹ ਜਿੰਨਾ ਸਲਾਬ ਜੀ ਆ।
ਅੱਛਾ, ਉਹ ਲਾਇਆ ਹੋਇਆ ਹੈ ਨਾ।
ਆ ਮੈਂ ਤੈਨੂੰ ਦੱਸਦਾ ਨਾ। ਆਹੋ, ਉਹ ਨਿਸ਼ਾਨੀ ਲਾਈ ਕਿ ਨਹੀਂ ਆ? ਆ ਉਰਲੀ ਨਿਸ਼ਾਨੀ ਆ ਇਹਦੀ ਉੱਤੋਂ ਦੀ ਸੀਗਾ, ਤੇ ਉਹ ਪਰਲੀ ਨਿਸ਼ਾਨੀ ਕਾਲੀ ਜੀ ਆ, ਉਹਦੇ ਨਾਲ ਸੀ ਪਾਣੀ।
ਹਾਂਜੀ ਹਾਂਜੀ,
ਤੇ ਇਹ ਸਮਝ ਲਾ ਜੇ ਡੇਢ ਇੰਚੀ ਪਾਣੀ ਲੱਥਾ।
ਅੱਛਾ, ਉਹ ਜਿਹੜਾ, ਅੱਛਾ ਉਹ ਥੱਲੇ ਵਾਲਾ ਜਿਹੜਾ, ਹਾਂ ਪਰਲੇ, ਹਾਂ
ਹਾਂ, ਥੱਲੇ ਵਾਲੀ ਪਰਲੀ ਨਿਸ਼ਾਨੀ ਆ ਜਿੱਥੇ ਤਿੰਨ ਏਕੇ ਜੇ ਵਗੇ ਉਹਦੇ ਅਗਲੇ ਬੰਨੇ ਆ।
ਹਾਂ
ਆ ਤਿੰਨ ਏਕੇ ਜੇ ਉੱਤੋਂ ਡੁੱਬੇ ਸੀਗੇ ਤੇ ਉਹ ਲੀਕ ਦੇ ਮਾੜਾ ਜਿਹਾ ਉੱਪਰ ਪਾਣੀ ਸੀ।
ਡੁੱਬੇ ਹੀ ਆ,
ਇਹ ਸਮਝ ਲਾ ਵੀ ਡੇਢ ਨਾ ਹੋਊਗਾ ਤੇ ਦੋ ਇੰਚੀ ਲੈ ਗਿਆ, ਦੋ ਇੰਚੀਆਂ ਤੋਂ ਜ਼ਿਆਦਾ ਨਹੀਂ ਲੱਥਾ।
ਦੋ ਇੰਚ ਲੈ ਗਿਆ ਪਾਣੀ, ਪਰ ਬਹੁਤ ਪਾਣੀ ਬਹੁਤ ਜ਼ਿਆਦਾ ਹੀ ਆ ਗਿਆ।
ਹਾਂ,
ਹਾਂਜੀ, ਵਾਹ ਵਾਹ,
ਇਹ ਭੈਣ ਚੋ ਨੁਕਸਾਨ ਬਹੁਤ ਆ ਲੋਕਾਂ ਦੇ, ਕਈਆਂ ਦੇ ਝੋਨੇ ਬਹੁਤ ਮਰ ਗਏ।
ਨੁਕਸਾਨ ਬਹੁਤ ਆ ਗਿਆ ਬਹੁਤ। ਬੱਲੇ ਬੱਲੇ ਬੱਲੇ।
ਉਧਰ ਮੌਲੇ ਕੇ ਡੇਰੇ ਵਾਲ ਦੀ ਲੰਘਦੇ ਹੁੰਦੇ ਆ, ਕੱਲ ਲੰਘੇ।
ਹਾਂਜੀ ਹਾਂਜੀ, ਉਧਰ ਦੀ
ਹਾਂ,
ਸਾਰਾ ਦਾ ਪਾਣੀ
ਹਾਂ
ਬਲਕਿ ਗੋਡੇ ਤੱਕ ਪਾਣੀ ਹੈਗਾ।
ਗੋਡੇ ਤੱਕ ਪਾਣੀ
ਜਿੰਨੀ ਕਾ ਸਕੂਟਰੀ ਆ ਉੱਥੇ ਡੁੱਬੀ, ਇਹ ਤੋਂ ਜ਼ਿਆਦਾ
ਹੈਗਾ ਹੈਗਾ ਹੈਗਾ।
ਇਹ ਤੋਂ ਜ਼ਿਆਦਾ।
ਪਈਆਂ ਹੋਈਆਂ ਵੀ ਪਹਿਲਾਂ ਸਾਫ਼ ਕਰ ਲਈਆਂ ਜਾਈਆਂ ਭਈਆ ਤੇ ਉੱਥੇ ਲਾਇਆ ਵਾ ਕੋਈ ਜੱਟ ਜੁੱਟ ਹੁੰਦਾ ਤੇ ਉਹ
ਉਹ ਵਹੀਂ ਆ, ਉਹ ਵਹੀਂ ਆ, ਪਾਣੀ ਤੋਂ ਤੱਕ ਆ ਗਿਆ ਵਹੀਂ ਦਾ। ਦੇਖੋ ਆ ਖੇਤ ਦੇ ਵਿੱਚ ਆਏ, ਆਓ ਕਿੱਥੋਂ ਤੱਕ ਪਾਣੀ ਜਿਹੜਾ ਕਿਤੇ ਇੱਧਰ ਨੂੰ ਆ ਗਿਆ।
ਕੀ ਕਰਨੇ?
ਇਹ ਵੇਖੋ ਪਾਣੀ, ਇਹ ਵਹੀਂ ਦਾ ਪਾਣੀ ਸਾਰਾ ਆਇਆ, ਵਹੀਂ ਦਾ ਪਾਣੀ ਇੱਥੋਂ ਤੱਕ ਆ ਗਿਆ, ਆਹ ਝੋਨੇ ਤੱਕ ਪਾਣੀ। ਥੋੜਾ ਜਿਹਾ ਉਤਰਿਆ ਪਾਣੀ ਏਦਾਂ ਥੋੜਾ ਜਿਹਾ ਹਨਾ, ਜ਼ਿਆਦਾ ਸੀ ਪਹਿਲਾਂ, ਕੱਲ੍ਹ ਤਾਂ ਜ਼ਿਆਦਾ।
ਹੂੰ।
ਉਹ ਆ ਘਰ ਘਰਾਂ ਨੂੰ ਚੜ੍ਹਨਾ ਥੋੜਾ ਜਿਹਾ ਹੋ ਗਿਆ ਅਸਲੀ ਤੇ।
ਫੋਨ ਨਾ ਡਿੱਗ ਪਏ ਫੋਨ।
ਜੀ ਆਹ ਜਿਹੜਾ ਸੜਕ ਆ ਇਹ ਸਾਰੀ ਪਾਣੀ ਪਾਣੀ ਆ, ਉਹ ਦੂਰ ਤੱਕ ਜਿਹੜਾ ਉਹ ਉਸ ਤੱਕ ਜਿਹੜਾ ਉਹ ਸਾਰਾ ਵਹੀਂ ਦੇ ਅੰਡਰ ਹੀ ਆ ਜਿੱਦਾਂ, ਤੇ ਪਾਣੀ ਪੂਰਾ ਭਰਿਆ ਪਿਆ ਉੱਧਰ। ਤੇ ਆਹ ਜਿਹੜੀ ਸੜਕ ਇੱਥੋਂ ਐਂ ਮੁੜ ਜਾ ਕੇ ਉਹ ਡੇਰੇ ਡੇਰੇ ਤੱਕ ਪਾਣੀ ਉੱਥੋਂ ਤੱਕ ਆਇਆ ਹੋਇਆ ਪੂਰਾ। ਸਾਰੇ ਖੇਤ ਜਿਹੜੇ ਇੱਦਾਂ ਡੁੱਬੇ ਪਏ ਆ ਖੇਤ ਝੋਨੇ। ਇੰਨਾ ਬਚਾਅ ਆ ਮਹਾਰਾਜ ਦੀ ਕਿਰਪਾ, ਚਲੋ ਆਪ ਝੋਨੇ ਉੱਪਰ ਆ ਥੋੜ੍ਹੇ ਜਿਹੇ ਤੇ, ਪਰ ਸੱਚੇ ਪਾਤਸ਼ਾਹ ਕਿਰਪਾ ਕਰੇ, ਪਰ ਥੋੜ੍ਹਾ ਜਿਹਾ ਘਟਿਆ ਇੰਚੀ ਕੁ ਪਾਣੀ। ਤੇ ਦੇਖ ਸਕਦੇ ਤੁਸੀਂ ਇੱਧਰੋਂ ਆ ਬਾਕੀ ਸਾਰੇ ਉਹ ਦੋਸਤ।